ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਜੀ? ਅੱਜ ਮੈਂ ਸਪੈਸ਼ਲ ਇੱਕ ਵੀਡੀਓ ਭੇਡਾਂ ਲਈ ਬਣਾਉਣੀ ਆ, ਜਿਨ੍ਹਾਂ ਨੂੰ ਗਈਆਂ ਨੂੰ ਤਾਂ ਖਾਸਾ ਟਾਈਮ ਹੋ ਗਿਆ ਆਪਣੇ ਇੰਡੀਆ ਤੋਂ ਤੁਰੀਆਂ ਨੂੰ, ਬਾਹਰਲੇ ਮੁਲਕਾਂ 'ਚ ਬੈਠੀਆਂ ਨੇ, ਕੈਨੇਡਾ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ, ਅਕਲ ਉਹਨਾਂ ਨੂੰ ਹਜੇ ਤੱਕ ਫੇਰ ਨਹੀਂ ਆਈ ਹੈਗੀ। ਤੇ ਉਹਨਾਂ ਲਈ ਅੱਜ ਸਪੈਸ਼ਲ ਵੀਡੀਓ ਮੈਂ ਬਣਾ ਰਿਹਾ। ਕੁਛ ਕੁ ਇੰਡੀਆ ਦੇ ਵਿੱਚ ਨੇ, ਕੁਛ ਕੁ ਬਾਹਰਲੇ ਮੁਲਕਾਂ 'ਚ ਬੈਠੀਆਂ ਨੇ, ਕੁਛ ਕੁ ਸੁਧਰ ਵੀ ਗਈਆਂ, ਇਹੋ ਜਿਹੀ ਗੱਲ ਨਹੀਂ, ਜਿਹਨਾਂ ਨੂੰ ਪਤਾ ਲੱਗਣ ਲੱਗ ਗਿਆ ਭਾਈ ਕੀ ਗੱਲ ਆ ਕੀ ਬਾਤ ਆ। ਸੁਣੋ ਮੇਰੀ ਗੱਲ ਧਿਆਨ ਨਾਲ। ਇੱਕ ਇਹ ਜਿਹੜੇ ਲੋਕ ਨੇ ਨਾ, ਜਿਉਂ ਜਿਉਂ ਤੁਹਾਡੇ ਮੂਹਰੇ ਅਸੀਂ ਪ੍ਰੂਫ ਕੱਢ ਕੱਢ ਰੱਖੀ ਜਾਂਦੇ ਆ, ਤੁਹਾਨੂੰ ਦਿਖਾਈ ਜਾਂਦੇ ਆ ਵੀ ਭਾਈ ਆਹ ਇੱਦਾਂ ਹੋਇਆ, ਆਹ ਇੱਦਾਂ ਹੋਇਆ, ਇਹ ਲੋਕ ਹੁਣ ਇਹੋ ਜਿਹੇ ਘਟੀਆ ਤਰੀਕਿਆਂ ਤੇ ਉਤਰੇ ਆਏ ਵੀ ਇਹ ਸਾਡੀਆਂ ਜਿਹੜੀਆਂ ਮਤਲਬ ਆਪਣੀਆਂ ਫੈਮ ਜੋ ਸਾਡੇ ਘਰ ਦੇ ਮੈਂਬਰ ਨੇ, ਜੋ ਸਾਡੇ ਘਰ ਦੇ ਮੈਂਬਰ ਨੇ, ਸਾਡੀ ਫੈਮਿਲੀ ਆ ਜਾਂ ਰਣਜੋਤ ਦੀ ਫੈਮਿਲੀ ਆ, ਉਹਦੀ ਮਾਂ, ਉਹਦੀ ਮੰਮ, ਜੋ ਜੋ ਵੀ ਕੁਛ ਮਤਲਬ ਜਾਣੀ ਕਿ ਵੀ ਫੈਮਿਲੀ ਦੇ ਵਿੱਚ ਬੰਦੇ ਨੇ, ਇਹ ਉਹਨਾਂ ਨੂੰ ਵੀ ਟਾਰਗੇਟ ਕਰਨ ਲੱਗ ਗਏ। ਇਹਨਾਂ ਦੀ ਔਕਾਤ ਸਾਲਿਆਂ ਦੀ ਇੱਥੇ ਤੱਕ ਆ ਬਸ ਇਹ, ਕਿਉਂਕਿ ਇਹਨਾਂ ਕੋਲ ਨਾ ਦੇਣ ਨੂੰ ਜਵਾਬ ਨਹੀਂ ਹੈਗੇ। ਜਿਹੜਾ ਇਹਨਾਂ ਦਾ ਉਸਤਾਦ ਆ ਲੱਖਾ, ਉਹ ਇਹਨਾਂ ਨੂੰ ਕਰ ਦਿੰਦਾ ਫੋਨ ਵੀ ਦੇਖੋ ਭਾਈ ਵੀ ਆਹ ਜਿਹੜੇ ਬੰਦੇ ਬੈਠੇ ਨੇ ਇਹਨਾਂ ਨੂੰ ਕਰਾਓ ਚੁੱਪ, ਇਹਨਾਂ ਦੇ ਆਹ ਕਰੋ, ਇਹਨਾਂ ਦੇ ਉਹ ਕਰੋ। ਮੇਰੀ ਗੱਲ ਇੱਕ ਖੋਲ ਕੇ ਕੰਨਾਂ ਦੇ ਵਿੱਚ ਆਪਣੇ ਪਾ ਲਓ, ਇਹ ਜਿਹੜੀ ਚੀਜ਼ ਆ ਨਾ, ਜੇ ਤੁਹਾਡੇ ਉਸਤਾਦ ਨੂੰ ਨਾ ਹੀ ਗੋਡਿਆਂ ਤੇ ਨਾ ਲੈ ਕੇ ਆਂਦਾ ਨਾ, ਤਾਂ ਸਾਡਾ ਨਾਂ ਪਟਾ ਦਿਓ ਤੁਸੀਂ। ਅਬਲਾ ਆਏ ਤਾਂ ਆ ਤਾਂ ਗਿਆ, ਕੁਛ ਥੋੜ੍ਹੇ ਜਿਹੇ ਦਿਨ ਰਹਿ ਗਏ, ਕੋਈ ਗੱਲ ਨਹੀਂ, ਆ ਜਾਊਗਾ ਛੇਤੀ ਕੰਮ ਤੇ ਉਹ। ਸੁਣ ਲਓ ਹੁਣ ਮੇਰੀ ਗੱਲ ਧਿਆਨ ਨਾਲ। ਅੱਜ ਤੋਂ ਗਿਣਵੇਂ ਦਸ ਦਿਨਾਂ ਦੇ ਵਿੱਚ ਵਿੱਚ ਜੇ ਤੁਸੀਂ ਇਹ ਫੁੱਦੂ ਕੰਮ ਕਰਨ ਤੋਂ ਨਾ ਹਟੇ ਨਾ, ਮੇਰੀ ਗੱਲ ਪੰਜਾਬੀ 'ਚ ਸੁਣ ਲਓ, ਜੇ ਨਾ ਹਟੇ ਨਾ, ਫਿਰ ਅਸੀਂ ਸਾਰਾ ਕੁਛ ਜਿੰਨਾ ਵੀ ਏ ਟੂ ਜ਼ੈਡ ਤੱਕ ਪਿਆ ਨਾ, ਸਾਰਾ ਕੁਛ ਕੱਢ ਕੇ ਜਨਤਾ ਦੇ ਮੂਹਰੇ ਰੱਖ ਦੇਣਾ ਜੀ। ਉਹ ਤੋਂ ਬਾਅਦ ਜਵਾਬ ਹੁਣ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ, ਬਹੁਤ ਬੰਦੇ ਵੀਡੀਓ ਪਾਉਣ ਲੱਗ ਗਏ। ਤੇ ਫਿਰ ਉਸ ਤੋਂ ਬਾਅਦ ਮੈਂ ਗੱਲ ਕਰਾਂ, ਜਿਹੜੇ ਬੰਦੇ ਦੀਪ ਬਾਈ ਦੀ ਫੋਟੋ ਲਾ ਕੇ ਨਾ ਆਪਣੀ ਡੀਪੀ ਦੇ ਉੱਤੇ, ਦੀਪ ਬਾਈ ਦੀਆਂ ਇੱਥੇ ਝੰਡਿਆਂ ਤੇ ਫੋਟੋਆਂ ਲਾਈ ਫਿਰਦੇ ਨੇ, ਦੀਪ ਬਾਈ ਦੀ ਇੱਥੇ ਟਰੱਕਾਂ ਤੇ ਫੋਟੋ ਲਾਈ ਫਿਰਦੇ, ਲਾਹਨਤ ਆ ਤੁਹਾਡੇ ਵਰਗੇ ਬੰਦਿਆਂ ਤੇ ਲਾਹਨਤ। ਉਹ ਲਾਹਨਤ ਪਤਾ ਕਿਉਂ? ਕਿਉਂਕਿ ਤੁਸੀਂ ਸਿਰਫ ਇੱਕ ਲੋਕਾਂ ਕੋਲ ਆਪਣੇ ਆਪ ਨੂੰ ਦਿਖਾਉਂਦੇ ਹੋ ਵੀ ਅਸੀਂ ਦੀਪ ਨੂੰ ਪਿਆਰ ਬਹੁਤ ਕਰਦੇ ਸੀਗੇ। ਇਹ ਲੋਕਾਂ ਨੇ ਬਿਲਕੁਲ ਸੇਮ ਜੋ ਅੱਜ ਇਹ ਲੋਕ ਆ ਨਾ, ਇਹ ਸਿਰਫ ਬੈਠ ਕੇ ਫੋਨ ਤੇ ਭੌਂਕ ਸਕਦੇ ਨੇ, ਸਿਰਫ ਇਹ ਆਪਣੀ ਸਾਡੀਆਂ ਫੈਮਲੀਆਂ ਤੇ ਕਮੈਂਟ ਕਰ ਸਕਦੇ ਨੇ। ਇਹਨਾਂ ਦੀ ਇੰਨੀ ਕੁ ਔਕਾਤ ਆ, ਫੇਸ ਟੂ ਫੇਸ ਬੰਦਾ ਮਿਲ ਨਹੀਂ ਸਕਦੇ, ਨਾ ਇਹਨਾਂ ਕੋਲ ਦੇਣ ਨੂੰ ਕਿਸੇ ਤਰਕ ਨਾਲ ਕੋਈ ਜਵਾਬ ਵੀ ਸਾਡੇ ਕੋਲ ਕਿਸੇ ਤਰਕ ਨਾਲ ਜਵਾਬ ਦੇ ਸਕੀਏ ਅਸੀਂ। ਰਣਜੋਤ ਨੂੰ ਧਮਕੀਆਂ ਦਿੰਦੇ ਨੇ ਇੰਡੀਆ ਇਹ ਵੀ ਭਾਈ ਅਸੀਂ ਤੇਰਾ ਅਸੀਂ ਆਹ ਕਰਾ ਦਾਂਗੇ ਤਾਂ ਅਸੀਂ ਉਹ ਕਰਾ ਦਾਂਗੇ। ਜਾਂ ਤਾਂ ਮੈਂ ਤਾਂ ਇਹ ਗੱਲ ਕਹਿੰਦਾ ਵੀ ਭਾਈ ਜੇ ਤੁਹਾਨੂੰ ਇੰਨਾ ਦੁੱਖ ਆ ਨਾ, ਉਹ ਬੰਦੇ ਦਾ ਇੰਨਾ ਦੁੱਖ ਆ ਭਾਨੇ ਦਾ, ਹੁਣ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਭਾਨੇ ਦੀ ਅਸੀਂ ਉਹ ਵੀ ਰਿਕਾਰਡਿੰਗ ਸੁਣਾਵਾਂਗੇ ਜਿਹੜੀ ਦਸ ਹਜ਼ਾਰ ਦੀ ਕਹਿੰਦੇ ਨੇ ਭਾਈ ਦਸ ਹਜ਼ਾਰ ਇਹਨੇ ਮੰਗਿਆ ਨਹੀਂ ਹੈ ਨਾ, ਉਹ ਵੀ ਤੁਹਾਡੇ ਮੂਹਰੇ ਰੱਖਾਂਗੇ ਅਸੀਂ। ਹੁਣ ਹੌਲੀ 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 ਕਰ ਕਰਕੇ ਨਾ ਇਹਨਾਂ ਤੇ ਮੈਂ ਟੀਕਾ ਉਹ ਹਿਸਾਬ ਨਾਲ ਲਾਊਂਗਾ ਨਾ, ਇਹ ਸਾਰੀ ਉਮਰ ਹੁਣ ਵੀ ਅੱਜ ਵੀ ਇਹ ਜਦ ਸਵੇਰੇ ਉੱਠਦੇ ਨੇ ਨਾ, ਸਵੇਰੇ ਉੱਠਦੇ ਹੋਣਗੇ ਯਾਦ ਕਰਦੇ ਹੋਣਗੇ ਵੀ ਕਿਤੇ ਰੋਮੀ ਕੋਈ ਨਵੀਂ ਵੀਡੀਓ ਨਾ ਪਾ ਦੇਵੇ ਸਾਡੇ ਤੇ। ਕਈਆਂ ਨੂੰ ਤਾਂ ਮੈਂ ਨਾਲ ਦੀ ਨਾਲ ਇਸ ਟਾਈਮ ਮੇਰੇ ਫੋਨ ਦੇ ਉੱਤੇ ਨਾ ਮੈਸੇਜ ਆਏ ਪਏ ਨੇ ਜਿਹੜੇ ਕਹਿੰਦੇ ਨੇ ਵੀਰੇ ਬੱਸ ਕਰ, ਸਾਡਾ ਤੇਰੇ ਨਾਲ ਕੋਈ ਰੌਲਾ ਨਹੀਂ, ਤੇਰਾ ਨਾਲ ਕੋਈ ਰੌਲਾ ਨਹੀਂ ਹੈਗਾ। ਰੌਲਾ ਸਾਡੇ ਨਾਲ ਤਾਂ ਤੁਹਾਡਾ ਕਦੇ ਵੀ ਨਹੀਂ ਹੋਇਆ, ਨਾ ਤੁਸੀਂ ਸਾਡੀ ਲੈਵਲ ਦੇ ਬੰਦੇ ਹੋ ਵੀ ਸਾਡੇ ਨਾਲ ਤੁਸੀਂ ਰੌਲਾ ਰੱਖ ਸਕੋ। ਤੁਸੀਂ ਜਿਹੜੇ ਬੰਦੇ ਨੂੰ ਟੌਰਚਰ ਕੀਤਾ ਨਾ ਦੀਪ ਨੂੰ, ਅਸੀਂ ਉਹਦੇ ਪਿੱਛੇ ਲੜ ਰਹੇ ਹਾਂ।
ਤੇ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਲੋਕਾਂ ਨੂੰ ਸੰਗਤ ਦੇ ਵਿੱਚ ਆ ਕੇ। ਹੁਣ ਮੈਂ ਫੇਰ ਗੱਲ ਇੱਕ ਵਾਰ ਫੇਰ ਰਿਪੀਟ ਕਰ ਦਵਾਂ, ਜਿਹੜੇ ਉਦਣ ਮਸਤੂਆਣਾ ਸਾਹਿਬ ਦੀਪ ਬਾਈ ਦੇ ਨਾਲ ਬੰਦੇ ਗਏ ਸੀ, ਹੁਣ ਮੈਂ ਕਹਿ ਰਿਹਾ ਤੁਹਾਨੂੰ, ਨਾਰਮਲ ਅਪੀਲ ਕਰ ਰਿਹਾ ਵੀ ਭਾਈ ਤੁਸੀਂ ਕੈਮਰੇ ਮੂਹਰੇ ਆ ਕੇ ਦੱਸੋ, ਸੰਗਤ ਦੇ ਮੂਹਰੇ ਰੱਖੋ ਵੀ ਕੀ ਕੀ ਹੋਇਆ ਸੀਗਾ ਉਦਣ, ਕਿਵੇਂ ਕਿਵੇਂ ਇਹਨਾਂ ਨੇ ਦੀਪ ਨੂੰ ਧੱਕੇ ਮਾਰਨ ਜਾਂ ਕਿਵੇਂ ਕਿਵੇਂ ਦੀਪ ਨੇ ਇਹਨਾਂ ਨੇ ਕੀਤਾ, ਕੀ ਕੀ ਮੁੱਕਰੇ ਨੇ ਕਿਹੜੀ ਕਿਹੜੀ ਚੀਜ਼ਾਂ ਤੋਂ। ਇਹ ਉਹ ਲਿਆ ਕੇ ਤੁਸੀਂ ਮੂਹਰੇ ਰੱਖੋਗੇ ਜਾਂ ਫਿਰ ਉਹ ਤੋਂ ਗਾਹਾਂ ਵਾਲੀ ਵੀਡੀਓ ਦੇ ਵਿੱਚ ਮੈਂ ਨੌ ਬੋਲ ਕੇ ਦੱਸਾਂ ਵੀ ਕਿਹੜੇ ਕਿਹੜੇ ਬੰਦੇ ਅੰਦਰ ਸੀਗੇ ਤੇ ਕੀ ਕੀ ਉੱਥੇ ਹੋਇਆ। ਸੋ ਕੁਛ ਸ਼ਰਮ ਕਰ ਲਓ, ਜੇ ਆਪਣੇ ਪੰਜਾਬ ਨੂੰ ਤੁਸੀਂ ਬਚਾਉਣਾ ਨਾ ਇਹਨਾਂ ਗੁੰਡਿਆਂ ਕੋਲੋਂ, ਇਹਨਾਂ ਗੁੰਡਿਆਂ ਕੋਲੋਂ ਬਚਾਉਣਾ ਜੇ ਪੰਜਾਬ ਨੂੰ ਨਾ, ਕੁਛ ਸ਼ਰਮ ਕਰ ਲਓ, ਸੱਚਾਈ ਦਾ ਸਾਥ ਦੇਣ ਲੱਗ ਜਾਓ। ਬਾਕੀ ਜਿਹੜੀ ਦੋ ਚਾਰ ਕਤੀੜਾਂ ਭੌਂਕਦੀਆਂ ਨੇ, ਮੈਨੂੰ ਇੱਕ ਪਰਸੈਂਟ ਫਰਕ ਨਹੀਂ ਪੈਣਾ ਹੈਗਾ, ਚਾਹੇ ਜਿਹੜੀਆਂ ਮਰਜ਼ੀ ਫੋਟੋਆਂ ਚੱਕ ਚੱਕ ਕੇ ਲਾ ਦਿਓ, ਮੈਂ ਜਿਹੜੀ ਚੀਜ਼ ਬੋਲਣੀ ਆ ਮੈਂ ਬੋਲ ਦੇਣੀ ਆ। ਇਹ ਤੁਹਾਡੀ ਔਕਾਤ ਦਾ ਮੈਨੂੰ ਪਹਿਲਾਂ ਸ਼ੁਰੂ ਤੋਂ ਪਤਾ ਸੀਗਾ ਵੀ ਤੁਸੀਂ ਇਹ ਕੰਮ ਕਰਨਾ, ਵੀ ਜੇ ਤੁਹਾਡੇ ਖਿਲਾਫ ਕੋਈ ਬੰਦਾ ਬੋਲਿਆ ਜਾਂ ਉਹ ਕਰਦਾ, ਇਹਨੂੰ ਕਹਿੰਦੇ ਨੇ ਗੁੰਡਾ ਰਾਜ। ਤੁਸੀਂ ਭਗਵੰਤ ਮਾਨ ਨੂੰ ਬੁੱਚੜ ਕਹਿੰਦੇ ਹੋ, ਸਾਲੇ ਤੁਸੀਂ ਸਾਰੇ ਬੁੱਚੜੇ ਹੋ ਮੇਰੀ ਨਿਗਾਹ ਦੇ ਵਿੱਚ। ਜਾਂ ਤਾਂ ਤੁਸੀਂ ਮੰਨੋ, ਤੁਸੀਂ ਮੰਨੋ ਭਾਈ ਜਿਹੜਾ ਲੱਖਾ ਤੁਹਾਡੀ ਮਾਂ ਭੈਣ ਦਾ, ਹੁਣ ਮੈਂ ਇੱਥੇ ਕਹਿਣ ਨਹੀਂ ਕਹਿਣਾ ਨਹੀਂ ਚਾਹੁੰਦਾ, ਜਾਂ ਤਾਂ ਮੰਨੋ ਭਾਈ ਵੀ ਸਾਨੂੰ ਤਕਲੀਫ ਤਾਂ ਹੋ ਰਹੀ ਆ, ਨਹੀਂ ਸੱਚ ਮੂਹਰੇ ਰੱਖੋ। ਇਹ ਜਿਹੜੀਆਂ ਚੀਜ਼ਾਂ ਆ ਰਹੀਆਂ ਨੇ ਮੂਹਰੇ ਹਨਾ, ਅਸੀਂ ਅਸੀਂ ਲੋਕ ਪਤਾ ਕਿਹੋ ਜਿਹੇ ਆ। ਦੀਪ ਬਾਈ ਨੇ, ਮੈਂ ਦੀਪ ਬਾਈ ਨੂੰ ਕਹਿਣਾ ਹੁੰਦਾ ਸੀਗਾ ਵੀ ਇਹ ਜਿਹੜੀ ਕੌਮ ਗੁਰੂ ਦੀ ਨਹੀਂ ਹੋਈ ਹੈ ਨਾ, ਇਹ ਤੇਰੀ ਨਹੀਂ ਹੋ ਸਕਦੀ ਕਦੇ ਵੀ। ਪਰ ਉਹ ਬੰਦਾ ਅੜਿਆ ਰਿਹਾ, ਮੰਨਿਆ ਨਹੀਂ, ਅੜਿਆ ਰਿਹਾ ਮੰਨਾ ਵੀ ਨਹੀਂ ਯਾਰ ਮੈਂ ਟਰਾਈ ਕਰਨੀ ਹੈ। ਪਰ ਉਹ ਕੁਛ ਪੁਆਇੰਟ ਤੱਕ ਕਾਮਯਾਬ ਵੀ ਹੋ ਗਿਆ ਸੀਗਾ ਲੋਕਾਂ ਨੂੰ ਇਕੱਠ ਕਰਨ ਦੇ ਵਿੱਚ, ਤੇ ਇਹ ਲੋਕਾਂ ਤੋਂ ਉਹਦਾ ਇਕੱਠ ਇੱਕਣ ਦੇਖਿਆ ਨਹੀਂ ਗਿਆ। ਅੱਜ ਸਾਰੇ ਵਿੱਚ ਖੁੱਡਿਆਂ ਦੇ ਵੜੇ ਬੈਠੇ ਨੇ ਜਿਹੜੇ ਦੀਪ ਬਾਈ ਨੂੰ ਉੱਧਰ, ਉਹ ਦੀਪ ਬਾਈ ਨਾਲ ਗੇੜੇ ਕੱਢਦੇ ਫਿਰਦੇ। ਨੌ ਮੈਨੂੰ ਸਾਰਿਆਂ ਦੇ ਪਤਾ ਨੇ, ਨੌ ਮੈਨੂੰ ਸਾਰਿਆਂ ਦੇ ਪਤਾ ਨੇ ਵੀ ਕਿਹੜੇ ਕਿਹੜੇ ਬੰਦੇ ਨੇ। ਇਹ ਤੋਂ ਪਹਿਲਾਂ ਕਿ ਵੀ ਨਾਂ ਲੈ ਲੈ ਕੇ ਮੈਂ ਬਾਹਰ ਕੱਢਾਂ ਲੋਕਾਂ ਵਿੱਚ, ਤੁਹਾਨੂੰ ਦੱਸਾਂ ਵੀ ਭਾਈ ਆਹ ਬੰਦੇ ਦੀਪ ਦੇ ਨਾਲ ਰਹਿ ਕੇ ਦੀਪ ਨੇ ਇਹਨਾਂ ਦੀ ਰੋਟੀਆਂ ਚਲਾਈਆਂ ਨੇ। ਚੈਨਲ ਵਾਲੇ ਵੀ ਆ ਜਾਓ, ਥਲੀ ਹੋਣੀ ਉਦੋਂ ਥਲੀ ਦੀ ਮੈਂ ਗੱਲ ਕਰਨੀ ਭੁੱਲ ਗਿਆ, ਸੁਣ ਲਓ ਲੈ। ਥਲੀ ਨੇ ਬਹਾਨਾ ਮਾਰਿਆ ਉਦੋਂ ਜਿੱਦਣ ਕਵਰ ਕਰਦਾ ਫਿਰਦਾ ਸੀ ਸਾਰਾ ਕੁਝ, ਜਿੱਦਣ ਇਹਨਾਂ ਨੇ ਆਪਣੇ ਸੀਐਮ ਦੀ ਕੋਠੀ ਘੇਰਨੀ ਸੀਗੀ, ਕਹਿੰਦਾ ਜੀ ਮੈਨੂੰ ਕਿਸੇ ਨੇ ਧੱਕਾ ਮਾਰਿਆ, ਮੇਰਾ ਪੈਰ ਮੁੱਚ ਗਿਆ। ਉਹਦੇ ਉੱਤੇ ਪੂਰੀ ਫੁੱਲ ਨਿਗਾਹ ਰੱਖੀ ਹੋਈ, ਵੀਡੀਓ ਸਿਰ ਤੋਂ ਸਿਰ ਤੱਕ ਬਣੀ, ਆਪਣੇ ਲੱਛਣੀ ਆਪ ਕਰਿਆ। ਉਹ ਕ੍ਰਿਸ਼ ਬਣਦਾ ਜਾਂਦਾ ਸੀ, ਉਹ ਭੱਜਣ ਦੇ ਲੋਕਾਂ ਦੇ ਗੱਭੇ, ਆਪਣੇ ਲੱਛਣੀ ਆਪੇ ਕਰਿਆ ਉਹ। ਨੌ ਲਾਇਆ, ਬਾਅਦ ਚ ਮੈਨੂੰ ਕਿਸੇ ਨੇ ਧੱਕਾ ਮਾਰਿਆ, ਉਹਦੀ ਵੀਡੀਓ ਆਪਣੇ ਕੋਲ ਪਈ ਆ। ਇਹ ਜਿੰਨਾ ਵੀ ਸਰਕਲ ਹੈ ਨਾ, ਜਿੰਨਾ ਵੀ ਸਰਕਲ ਹੈ, ਇਹ ਲੋਕਾਂ ਨੂੰ ਇਮੋਸ਼ਨਲ ਕਰਦੇ ਨੇ ਝੂਠ ਬੋਲ ਬੋਲ ਕੇ। ਸੋ ਜਿਹੜੇ ਲੋਕ ਨੇ ਨਾ, ਮੈਂ ਫੇਰ ਦੁਬਾਰਾ ਚ ਕਹਿੰਦਾ, ਆਪਣੀਆਂ ਅੱਖਾਂ ਆਪਣਾ ਦਿਮਾਗ ਖੋਲ੍ਹੋ। ਜੇ ਆਪਣੇ ਆਉਣ ਵਾਲੇ, ਦੇਖ ਮੈਨੂੰ ਇੱਕ ਪਰਸੈਂਟ ਫਰਕ ਨਹੀਂ ਪੈਣਾ, ਲੱਖਾ ਚਾਹੇ ਐਮਪੀ ਬਣੇ, ਐਮਐਲਏ ਬਣੇ, ਜੋ ਮਰਜ਼ੀ ਬਣੇ, ਮੁੱਖ ਮੰਤਰੀ ਬਣੇ, ਅਸੀਂ ਰਹਿੰਦੇ ਬਾਹਰਲੇ ਮੁਲਕਾਂ 'ਚ, ਸਾਨੂੰ ਇੱਕ ਪਰਸੈਂਟ ਫਰਕ ਨਹੀਂ ਪੈਣਾ। ਲੱਖੇ ਵਰਗੇ ਨੂੰ ਅਸੀਂ ਆਪਣੇ ਪੈਰ ਦੇ ਨੋਕ ਦੇ ਉੱਤੇ ਰੱਖਦੇ ਹਾਂ। ਜਿਹੜੇ ਪੰਜਾਬ ਦੇ ਲੋਕ ਨੇ, ਇਹ ਸਿਰਫ ਤੁਹਾਡੇ ਭਲੇ ਲਈ ਇਹ ਗੱਲ ਹੋ ਰਹੀ ਆ। ਤੁਸੀਂ ਜੇ ਹਨਾ ਆਪਣੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਨਾ, ਆਪਣੇ ਪੰਜਾਬ ਨੂੰ ਗਾਹਾਂ ਲਿਜਾਣਾ ਚਾਹੁੰਦੇ ਹੋ, ਤਾਂ ਇਹ ਲੋਕਾਂ ਤੋਂ ਬਚਾ ਕੇ ਰੱਖੋ ਬਸ ਆਪਣੇ। ਸੋ ਗਾਹਾਂ ਵਾਲੀ ਵੀਡੀਓ ਵਿੱਚ ਇੱਕ ਨਵਾਂ ਸੱਪ ਕੱਢਾਂਗੇ ਜ਼ਰੂਰ, ਸਿਖਾਵਾਂਗੇ ਤੁਹਾਨੂੰ। ਸ਼ਾਇਦ ਹੋ ਸਕਦਾ ਵੀ ਹਲੇ ਤਾਂ ਮੈਨੂੰ ਜਾਣੀ ਕਿ ਥੋੜ੍ਹਾ ਜਿਹਾ ਮੈਂ ਕੰਮ ਕਰ ਰਿਹਾ ਚੀਜ਼ ਦੇ ਉੱਤੇ, ਵੀ ਤੁਹਾਨੂੰ ਉਹ ਵੀਡੀਓ ਵੀ ਸੁਣਾ ਦੀ ਮੈਂ ਭੇਡਾਂ ਮੈਂ ਇੱਕ ਲੱਖ ਸਾਰੀਆਂ ਇਕੱਠੀਆਂ ਮੁੰਦ ਮੈਂ ਇੱਕ ਵਾਰ 'ਚ, ਜਿਹੜੀ ਕਹਿੰਦੀ ਸੀ ਵੀ ਭਾਈ ਸਾਡਾ ਬੰਦਾ ਦਸ ਹਜ਼ਾਰ ਲੈ ਹੀ ਨਹੀਂ ਸਕਦਾ।
ਉਹ ਰਿਕਾਰਡਿੰਗ ਮੈਂ ਸਮਾਰ ਕੇ ਸੁਣੀ ਆ, ਉਹਦੇ ਵਿੱਚ ਡਾਇਰੈਕਟ ਕਹਿ ਰਿਹਾ ਹੈ ਵੀ ਸਾਡੀ ਗੱਡੀ ਦਾ ਤੇਲ ਪੂਰਾ ਕਰਦੇ ਦਸ ਹਜ਼ਾਰ ਰੁਪਏ ਦੇ ਸਾਨੂੰ, ਅਸੀਂ ਜਿਹੜੀ ਗੱਡੀ ਲੈ ਕੇ ਆਉਣੀ ਇੱਥੇ ਨੂੰ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ ਸਾਰੀਆਂ ਜਿੰਨੀਆਂ ਵੀ ਇਹ ਤੇ ਐਫ ਆਈ ਆਰ ਹੁਣ ਤੱਕ ਹੋਈਆਂ ਨੇ ਨਾ, ਜਿਹੜੀਆਂ ਚੈ- ਚੈਨੀ ਚੋਰ ਦੀ ਵੀ ਗੱਲ ਕਰਦਾ ਹੈ, ਚੈਨੀ ਵੀ ਚੈਨੀ ਚੋਰ ਦੀ ਉਹਦੇ ਤੇ ਪਾਈ ਆ, ਮੈਨੂੰ ਉਹ ਤੇ ਵੀ ਸ਼ੱਕ ਹੋ ਰਿਹਾ ਵੀ ਇਹਨੇ ਪੱਕਾ ਕੀਤਾ ਹੋਣਾ ਹੈ। ਇਹ ਪਰਚੇ ਝੂਠ ਨਹੀਂ ਹੈਗੇ, ਇਹ ਕੱਲੀ ਕੱਲੀ ਚੀਜ਼ ਦਾ ਪ੍ਰੂਫ ਤੁਹਾਡੇ ਮੂਹਰੇ ਕੱਢ ਕੇ ਰੱਖਾਂਗੇ ਜੀ। ਚੰਗਾ, ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ।